ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਖਾਸ ਕਰਕੇ ਸਿੱਖ ਕੌਮ ਦੇ ਵਿੱਚ ਉਹ ਬੰਦੇ ਵਾਧੂ ਨੇ ਜਿਹੜੇ ਇਹ ਕਹਿਣ ਦੀ ਕੋਸ਼ਿਸ਼ ਕਰਦੇ ਨੇ ਕਿ ਮੈਂ ਰੱਬ ਨੂੰ ਮੰਨਦਾ ਹਾਂ, ਮੈਂ ਰੱਬ ਦਾ ਸਿਮਰਨ ਕਰਦਾ ਹਾਂ, ਇਹ ਕਹਿਣ ਦੀ ਕੋਸ਼ਿਸ਼ ਕਰਦੇ ਨੇ। ਤੇ ਜਦੋਂ ਤੁਸੀਂ ਉਹਨਾਂ ਦੇ ਨੇੜੇ ਲੱਗ ਕੇ ਥੋੜ੍ਹੇ ਜਿਹੇ ਸਵਾਲ ਕਰੋਗੇ ਨਾ ਉਹਨਾਂ ਦੀ ਜ਼ਿੰਦਗੀ ਤੇ, ਤਾਂ ਫਿਰ ਉਹ ਅੱਗ ਬਬੂਲਾ ਹੋ ਜਾਂਦੇ ਨੇ। ਬਸ ਇਹ ਕਹਿ ਲਓ ਵੀ ਪੂਰੇ ਸੰਸਾਰ ਭਰ ਦੀਆਂ ਗਾਲਾਂ ਉਹਨਾਂ ਦੇ ਅੰਦਰ ਪਈਆਂ ਹੁੰਦੀਆਂ ਨੇ। ਜਦੋਂ ਤੁਸੀਂ ਸਵਾਲ ਕਰਤਾ, ਉਹ ਗਾਲਾਂ ਬਾਹਰ ਆਉਣਗੀਆਂ ਫਟਾਫਟ। ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਫਲਾਨਾ ਢਿਮਕਾ, ਇਦਾਂ ਪੂਰੀ ਛਾਂ ਕਰ ਦਿੰਦੇ ਨੇ ਗਾਲਾਂ ਦੇ ਦੇ ਕੇ। ਤੇ ਮੈਂ ਜਿਹੜੀ ਗੱਲ ਕਰਨੀ ਹੈ, ਇੱਕ ਸਿੰਗਰ ਹੈ ਪੰਜਾਬੀ ਕਾਕਾ, ਤੇ ਉਹਦੇ ਗਾਣੇ ਜਿੰਨੇ ਵੀ ਆਏ ਨੇ ਉਹਨੇ ਆਪ ਲਿਖੇ ਨੇ। ਤੇ ਉਹ ਬੰਦਾ ਕੋਸ਼ਿਸ਼ ਕਰਦਾ ਹੈ ਵੀ ਮੈਂ ਜਿੱਦਾਂ ਦਾ ਹਾਂ ਉਦਾਂ ਦਾ ਦੁਨੀਆ ਸਾਹਮਣੇ ਪੇਸ਼ ਹੋਵਾਂ। ਉਹਦੀ ਇਹ ਕੋਸ਼ਿਸ਼ ਹੈ ਵੀ ਮੈਂ ਝੂਠ ਨਾ ਬੋਲਾਂ, ਵੀ ਜੋ ਮੇਰੇ ਅੰਦਰ ਹੈ ਨਾ ਵੀ ਮੈਂ ਉਹ ਦੱਸਣ ਦੀ ਕੋਸ਼ਿਸ਼ ਕਰਾਂ। ਇੱਕ ਤਾਂ ਉਹਨੇ ਇਹ ਕਿਹਾ ਕਿ ਮੇਰੀ ਮਾਂ ਨੇ ਮੈਨੂੰ ਮਜਬੂਰ ਕੀਤਾ ਸੀ ਵਿਆਹ ਕਰਾਉਣ ਵਾਸਤੇ। ਕਹਿੰਦਾ ਮੈਂ ਮੇਰੀ ਮਾਂ ਨੂੰ ਕਹਿ ਦਿੱਤਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ। ਉਹਨੇ ਸ਼ਰੇਆਮ ਕਹਿਤਾ, ਕਹਿੰਦਾ ਰਿਲੇਸ਼ਨ ਦੇ ਵਿੱਚ, ਲਿਵਿੰਗ ਰਿਲੇਸ਼ਨ ਦੇ ਵਿੱਚ ਇਹ ਕੁੜੀ ਮੇਰੇ ਨਾਲ ਹੈਗੀ ਆ। ਉਹਨੇ ਇਹ ਕਹਿਤਾ। ਇਹ ਗੱਲ ਸੁਣ ਕੇ ਨਾ ਜਿਨ੍ਹਾਂ ਦੇ ਨੀਲੀਆਂ ਦਸਤਾਰਾਂ ਗੋਲ ਉੱਪਰ ਦੀ ਕਿਰਪਾਨਾਂ ਪਾਈਆਂ ਨੇ, ਉਹਨਾਂ ਦੀ ਆਈਡੀ ਤੇ ਉਹ ਫੋਟੋਆਂ ਲੱਗੀਆਂ ਹੋਈਆਂ ਤੇ ਉਹਨਾਂ ਨੇ ਗਾਲਾਂ ਕੱਢੀਆਂ ਸ਼ਰੇਆਮ, ਸ਼ਰੇਆਮ ਗਾਲਾਂ ਕੱਢੀਆਂ। ਇੱਕ ਉਹਨੇ ਕਹਿਤਾ ਕਿ ਮੈਂ ਨਾਸਤਿਕ ਹਾਂ, ਮੈਂ ਰੱਬ ਨੂੰ ਨਹੀਂ ਮੰਨਦਾ। ਤੇ ਗਾਲਾਂ ਕੱਢਣ ਵਾਲੇ ਕੌਣ ਨੇ? ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਤਾਂ ਰੱਬ ਦਾ ਨਾਂ ਲਏ ਤੋਂ ਬਿਨਾਂ ਪਾਣੀ ਦੀ ਘੁੱਟ ਨਹੀਂ ਪੀਂਦੇ। ਬਹੁਤੇ ਨੇ ਇਹ ਜਿਹੜੇ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਪਹਿਲਾਂ ਅਸੀਂ ਵਾਹਿਗੁਰੂ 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 ਕਰਦੇ ਹਾਂ, ਫੇਰ ਪਾਣੀ ਦੀ ਘੁੱਟ ਪੀਂਦੇ ਹਾਂ ਅਸੀਂ। ਉਹ ਬੰਦਿਆਂ ਨੇ ਗਾਲਾਂ ਕੱਢੀਆਂ, ਗਾਲਾਂ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜੇ ਕੋਈ ਬੰਦਾ ਇਹ ਦੱਸਣਾ ਚਾਹਵੇ ਨਾ ਵੀ ਮੈਂ ਜਿੱਦਾਂ ਦਾ ਹੈਗਾ ਮੈਂ ਉਦਾਂ ਦਾ ਹੀ ਤੁਹਾਡੇ ਸਾਹਮਣੇ ਬਣ ਕੇ ਰਵਾਂ, ਮੈਂ ਕੋਈ ਝੂਠ ਨਾ ਬੋਲਾਂ, ਇਹ ਲੋਕ ਉਹਨੂੰ ਪਸੰਦ ਨਹੀਂ ਕਰਦੇ। ਉਹਨੂੰ ਇਹ ਕਹਿੰਦੇ ਨੇ ਵੀ ਨਹੀਂ।
ਤੇਰੀ ਅੰਦਰ ਸੋਚ ਬਿਰਤੀ ਕੀ ਹੈ ਉਹ ਨਹੀਂ, ਦੁਨੀਆ ਦੇ ਵਿੱਚ ਵਿਚਰਨਾ, ਤੂੰ ਦੁਨੀਆ ਦੇ ਮੁਤਾਬਕ ਚੱਲ। ਇਹ ਉਹਨੂੰ ਕਹਿਣ ਦੀ ਕੋਸ਼ਿਸ਼ ਕਰਦੇ ਆ। ਤੇ ਉਹਨੇ ਜਦੋਂ ਇਹ ਕਿਹਾ ਕਿ ਮੈਂ ਨਾਸਤਿਕ ਹਾਂ, ਮੈਂ ਰੱਬ ਨੂੰ ਨਹੀਂ ਮੰਨਦਾ, ਮੈਂ ਤੇ ਇੱਕ ਸਵਾਲ ਕਰਨਾ। ਜਿਹੜੇ ਬੰਦੇ ਕਹਿੰਦੇ ਆ ਨਾ ਅਸੀਂ ਰੱਬ ਨੂੰ ਮੰਨਦੇ ਹਾਂ, ਜਦੋਂ ਕੋਈ ਸਵਾਲ ਕਰ ਦਈਏ ਵੀ ਰੱਬ ਕੀ ਹੈ, ਰੱਬ ਕਿੱਥੇ ਰਹਿੰਦਾ ਹੈ, ਰੱਬ ਨੂੰ ਸਾਬਤ ਕਰਨ ਵਾਸਤੇ ਕਿਹੜੀ ਦਲੀਲ ਦਿਓਗੇ, ਕਿਹੜੀ ਉਦਾਹਰਨਾਂ ਦਿਓਗੇ, ਤਾਂ ਉਹਨਾਂ ਕੋਲ ਜਵਾਬ ਕੋਈ ਨਹੀਂ। ਇੱਕ ਪਰਸੋਂ ਕਿਸੇ ਬਾਬੇ ਨੇ ਮੈਨੂੰ ਫੋਨ ਕਰ ਲਿਆ। ਉਹ ਪਹਿਲਾਂ ਕਰੀ ਗਿਆ, ਵਾਹਿਗੁਰੂ ਦੀ ਬੜੀ ਕਿਰਪਾ ਹੈ, ਵਾਹਿਗੁਰੂ ਦੀ ਤੁਹਾਡੇ ਤੇ ਕਿਰਪਾ ਹੈ, ਵਾਹਿਗੁਰੂ ਇਦਾਂ ਕਰਦਾ ਹੈ, ਵਾਹਿਗੁਰੂ ਇਦਾਂ ਕਰਦਾ ਹੈ। ਪੰਦਰਾਂ ਵੀਹ ਵਾਰੀ ਉਹਨੇ ਮੇਰੇ ਕੋਲ ਵਾਹਿਗੁਰੂ ਸ਼ਬਦ ਬੋਲਤਾ। ਅੱਛਾ, ਉਹ ਆਸਾ ਦੀ ਵਾਰ ਵਿੱਚੋਂ ਉਦਾਹਰਨਾਂ ਦੇਈ ਗਿਆ। ਜੇ ਸਿਉ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਦਾਂ ਦੀਆਂ ਗੱਲਾਂ ਕਰੀ ਗਿਆ। ਤੇ ਮੈਂ ਗੱਲਾਂ ਕਰਦਾ ਕਰਦਾ ਉਹਨੂੰ ਪੁੱਛ ਬੈਠਾ ਵੀ ਜਦੋਂ ਕਿਤੇ ਤੁਸੀਂ ਪ੍ਰਸ਼ਾਦਾ ਛਕਦੇ ਹੋਵੋ, ਉਦੋਂ ਕਿਤੇ ਲਾਈਟ ਚਲੀ ਜਾਵੇ, ਬੱਤੀ ਚਲੀ ਜਾਵੇ, ਤੁਹਾਡੇ ਕੋਲੇ ਕੋਈ ਮੋਮਬੱਤੀ, ਕੋਈ ਦੀਵਾ ਵਗੈਰਾ ਨਾ ਹੋਵੇ, ਫਿਰ ਕੀ ਕਰਦੇ ਹੋ? ਕਹਿੰਦਾ ਜੀ ਫਿਰ ਕੋਸ਼ਿਸ਼ ਕਰਦੇ ਹਾਂ ਦੀਵਾ ਜਾਂ ਬੱਤੀ ਜਾਂ ਟਾਰਚਰ ਹੋਵੇ। ਮੈਂ ਕਿਹਾ ਜੇ ਕੋਲੇ ਕੁਛ ਵੀ ਨਾ ਹੋਵੇ? ਉਹ ਮੈਨੂੰ ਕਹਿੰਦਾ ਦੱਸਣਾ ਕੀ ਚਾਹੁੰਦੇ ਤੁਸੀਂ, ਕਹਿਣਾ ਕੀ ਚਾਹੁੰਦੇ ਹੋ? ਮੈਂ ਕਿਹਾ ਜੇ ਹਜ਼ਾਰਾਂ ਸੂਰਜਾਂ ਦੀ ਰੌਸ਼ਨੀ ਹੈ, ਇੱਕ ਅੱਧਾ ਸੂਰਜ ਉਹਦਾ ਚੜ੍ਹਾ ਲਿਆ ਕਰੋ। ਹਾਲਾਂਕਿ ਉੱਥੇ ਵਿਚਾਰਧਾਰਾ ਹੈ, ਉੱਥੇ ਗਿਆਨ ਦੀ, ਉੱਥੇ ਪਾਵਰ ਦੀ, ਉੱਥੇ ਅਕਲ ਦੀ ਗੱਲ ਹੈ, ਪਰ ਇਹ ਲੋਕ ਉਹਦੇ ਅਰਥ ਇਹੀ ਕਰੀ ਜਾਂਦੇ। ਫਿਰ ਉਹ ਅੱਗ ਬਬੂਲਾ ਹੋ ਗਿਆ। ਫਿਰ ਉਹਨੇ ਕੋਈ ਕਸਰ ਨਹੀਂ ਛੱਡੀ ਮੈਨੂੰ ਪੁੱਠਾ ਸਿੱਧਾ ਬੋਲਣ ਦੀ। ਮੈਂ ਸੁਣੀ ਗਿਆ, ਉਹਦੀ ਰਿਕਾਰਡਿੰਗ ਮੇਰੇ ਫੋਨ ਵਿੱਚ ਪਈ ਹੈ। ਚਲੋ ਇਦਾਂ ਤਾਂ ਹੁਣ ਅਸੀਂ ਇੰਨੇ ਗਿਰੇ ਹੈ ਨਹੀਂ ਵੀ ਕਿਸੇ ਨੂੰ ਇਦਾਂ ਜਲੀਲ ਕਰੀਏ, ਪਰ ਮੈਂ ਉਦਾਹਰਨ ਦੇ ਤੌਰ ਤੇ ਗੱਲ ਤੁਹਾਡੇ ਨਾਲ ਕੀਤੀ ਹੈ। ਜੇ ਇਹਨਾਂ ਲੋਕਾਂ ਨੂੰ ਪੁੱਛ ਲਈਏ ਨਾ ਵੀ ਰੱਬ ਨੂੰ ਮੰਨਣ ਵਾਲੇ ਤਾਂ ਸਹਿਣਸ਼ੀਲਤਾ ਵਾਲੇ ਹੁੰਦੇ ਨੇ, ਸਹਿਜ ਵਾਲੇ ਹੁੰਦੇ ਨੇ। ਜੇ ਤੁਸੀਂ ਸਭ ਤੋਂ ਵੱਡੇ ਸਹਿਜ ਦੀ ਗੱਲ ਕਰੀਏ ਨਾ, ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠੇ, ਸੀਸ ਵਿੱਚ ਗਰਮ ਗਰਮ ਰੇਤਾ ਪਾਇਆ ਗਿਆ, ਉਬਲਦੀ ਦੇਗ ਵਿੱਚ ਉਬਾਲਿਆ ਗਿਆ। ਤੇ ਜਿਹੜਾ ਸਹਿਜ ਗੁਰੂ ਪਾਤਸ਼ਾਹ ਦੇ ਕੋਲ ਸੀ, ਉਹ ਸਜ਼ਾ ਦੇਣ ਵਾਲੇ ਖੋਹ ਨਹੀਂ ਸਕੇ, ਖੋਹ ਨਹੀਂ ਸਕੇ। ਇਹ ਸੱਚਾਈ ਹੈ। ਤੇ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਆ ਨਾ, ਤੇ ਉਹ ਇੱਕ ਸਿੰਗਰ ਨੇ ਕਾਕਾ ਜਿਹੜਾ ਗਾਉਂਦਾ, ਉਹਨੇ ਕਹਿ ਤਾ ਕਿ ਮੈਂ ਰੱਬ ਨੂੰ ਮੰਨਦਾ ਨਹੀਂ। ਬਸ ਇੰਨੀ ਗੱਲ ਕਹਿਣ ਤੇ ਨਾ, ਇੰਨੀ ਗੱਲ ਕਹਿਣ ਤੇ ਦੇ ਗਾਲ ਤੇ ਗਾਲ, ਦੇ ਗਾਲ ਤੇ ਗਾਲ। ਹੁਣ ਕੀ ਜਿਹੜੇ ਬੰਦੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ ਤੇ ਉਹਨੇ ਇੰਨੀਆਂ ਗਾਲਾਂ ਕੱਢੀਆਂ, ਕੀ ਯਕੀਨ ਕੀਤਾ ਜਾ ਸਕਦਾ ਇਹ ਬੰਦੇ ਰੱਬ ਨੂੰ ਮੰਨਦੇ ਨੇ, ਇਹ ਬੰਦੇ ਰੱਬ ਦੇ ਨੇੜੇ ਆ? ਯਕੀਨ ਕੀਤਾ ਜਾ ਸਕਦਾ? ਕਦੇ ਵੀ ਨਹੀਂ, ਕਦੇ ਵੀ ਨਹੀਂ ਕੀਤਾ ਜਾ ਸਕਦਾ। ਅੱਛਾ, ਉਹਨੇ ਨਾ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਹਿੰਦਾ ਇੱਥੇ ਜੇ ਰੱਬ ਹੈਗਾ, ਮੈਂ ਚਲੋ ਆਪਣੀ ਗੱਲ ਕਰ ਦਿੰਦਾ, ਕਈ ਵਾਰੀ ਕੋਈ ਬੰਦਾ ਮੈਨੂੰ ਕਹਿ ਦੇ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਨਹੀਂ ਮੰਨਦੇ। ਅਸੀਂ ਮੰਨਦੇ ਹਾਂ ਜੀ ਰੱਬ ਨੂੰ। ਮੰਨਣ ਦਾ ਤਰੀਕਾ, ਨਜ਼ਰੀਆ ਹਰੇਕ ਬੰਦੇ ਦਾ ਆਪੋ ਆਪਣਾ ਹੋ ਸਕਦਾ, ਤੇ ਅਸੀਂ ਮੰਨਦੇ ਹਾਂ। ਪਰ ਸਾਡਾ ਰੱਬ ਨੂੰ ਮੰਨਣ ਦਾ ਨਜ਼ਰੀਆ, ਤਰੀਕਾ ਕੀ ਹੈ, ਇਹ ਮੈਨੂੰ ਪਤਾ ਹੈ। ਅਸੀਂ ਇਹ ਪਖੰਡਵਾਦ ਵਿੱਚ, ਵਹਿਮਾਂ ਭਰਮਾਂ ਵਿੱਚ, ਕਰਾਮਾਤਾਂ ਸ਼ਕਤੀਆਂ ਵਿੱਚ ਨਹੀਂ ਪੈਂਦੇ। ਰੱਬ ਦੀ ਜਿਹੜੀ ਤਾਕਤ ਹੈ ਉਹ ਕਿੱਦਾਂ ਵਰਤਦੀ ਹੈ, ਕਿੱਦਾਂ ਸਮਝ ਵਿੱਚ ਆਉਂਦੀ ਹੈ, ਇਹਦੇ ਬਾਰੇ ਗੁਰਬਾਣੀ ਤੋਂ ਸਮਝ ਲਈ। ਪਰ ਜਿਹੜੇ ਬੰਦੇ ਕਹਿੰਦੇ ਅਸੀਂ ਤਾਂ ਰੋਜ਼ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਅਸੀਂ ਤਾਂ ਸਵੇਰੇ ਉੱਠ ਕੇ ਨਿਤਨੇਮ ਕਰਦੇ ਹਾਂ, ਘੰਟਾ ਘੰਟਾ ਮਾਲਾ ਫੇਰਦੇ ਹਾਂ, ਤੇ ਉਹ ਬੰਦੇ ਇੰਨੀ ਗੱਲ ਤੇ ਤਲਖੀ ਵਿੱਚ ਆ ਗਏ ਕਿ ਤੂੰ ਇੱਦਾਂ ਕਿਉਂ ਕਿਹਾ ਮੈਂ ਰੱਬ ਨੂੰ ਮੰਨਦਾ ਨਹੀਂ, ਤੂੰ ਕਿਉਂ ਕਿਹਾ ਕਿ ਮੈਂ ਵਿਆਹ ਨਹੀਂ ਕਰਾਉਂਦਾ, ਤੇਰੇ ਪਿਓ ਨੇ ਤਾਂ ਵਿਆਹ ਕਰਵਾਇਆ ਸੀ। ਹੁਣ ਉਹਦੇ ਪਿਓ ਨੇ ਵਿਆਹ ਕਰਵਾ ਲਿਆ, ਉਹਦੀ ਮਰਜ਼ੀ ਹੈ। ਅੱਗੇ ਕਾਕਾ ਵਿਆਹ ਨਹੀਂ ਕਰਾਉਂਦਾ, ਉਹਦੀ ਮਰਜ਼ੀ ਹੈ। ਇੱਥੇ ਇਕੱਲਾ ਕਾਕਾ ਥੋੜ੍ਹੀ ਹੈ, ਬਥੇਰੇ ਲੋਕ ਹੈ, ਬਥੇਰੇ ਲੋਕ ਹੈ ਜਿਨ੍ਹਾਂ ਨੇ ਬੱਚੇ ਵੀ ਪੈਦਾ ਕਰ ਦਿੱਤੇ, ਉਹ ਕਹਿੰਦੇ ਸੀ ਵਿਆਹ ਤਾਂ ਕਰਾਇਆ ਹੀ ਨਹੀਂ। ਬਹੁਤ ਲੋਕ ਹੈ ਇੱਥੇ, ਇੱਕ ਥੋੜ੍ਹੀ ਹੈ। ਮੈਂ ਗੱਲ ਸਿਰਫ ਉਹਨਾਂ ਲੋਕਾਂ ਦੀ ਕਰ ਰਿਹਾ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ। ਉਹਨਾਂ ਕੋਲੇ ਰੱਬ ਨੂੰ ਸਾਬਤ ਕਰਨ ਵਾਸਤੇ ਕੋਈ ਦਲੀਲ ਨਹੀਂ ਹੋਣੀ, ਕੋਈ ਦਲੀਲ ਨਹੀਂ ਹੋਣੀ। ਹੁਣ ਉਹਨੇ ਓਸ਼ੋ ਦੀ ਗੱਲ ਕੀਤੀ, ਜਦੋਂ ਉਹ ਸੈਕਸ ਦੀ ਗੱਲ ਕਰਦਾ, ਉਹ ਕਹਿੰਦਾ ਮੇਰਾ ਹਿਸਾਬ ਕਿਤਾਬ ਕਹਿੰਦਾ ਓਸ਼ੋ ਵਾਲਾ, ਉਹਨੇ ਗੱਲ ਕਹੀ। ਹੁਣ ਜਿਹੜੇ ਓਸ਼ੋ ਨੂੰ ਮੰਨਣ ਵਾਲੇ ਆ, ਕੀ ਉਹ ਵਿਰੋਧ ਕਰਨਗੇ ਜਾਂ ਸਹਿਮਤ ਹੋਣਗੇ? ਓਸ਼ੋ ਨੇ ਤਾਂ ਸ਼ਰੇਆਮ ਕਿਹਾ, ਕਹਿੰਦਾ ਪਹਿਲਾਂ ਸਰੀਰ ਸ਼ਾਂਤ ਕਰੋ ਫਿਰ ਮਨ ਸ਼ਾਂਤ ਕਰੋ। ਇਹ ਤਾਂ ਸ਼ਰੇਆਮ ਹੋ ਰਿਹਾ। ਮੈਂ ਗੱਲ ਉਹਨਾਂ ਦੀ ਕੀਤੀ ਜਿਹੜੇ ਬੰਦੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ, ਪਰ ਰੱਬ ਨੂੰ ਮੰਨਣ ਵਾਲੇ ਮਾੜੀ ਜਿਹੀ ਗੱਲ ਪਿੱਛੇ ਇੰਨੀਆਂ ਗਾਲਾਂ ਕੱਢ ਰਹੇ ਨੇ ਕਿ ਕਾਕਾ ਰੱਬ ਨੂੰ ਕਿਉਂ ਨਹੀਂ ਮੰਨਦਾ, ਇਹ ਹਰਾਮਖੋਰ ਹੈ, ਇਹੋ ਜਿਹਾ ਕੁਛ ਇਹਨਾਂ ਨੇ ਕਹਿ ਦਿੱਤਾ। ਉਹਦੀ ਇੰਟਰਵਿਊ ਹੁਣ ਲਗਾਤਾਰ ਆ ਰਹੀ ਹੈ।
ਤੇ ਉਹ ਤਾਂ ਅਗਲਾ ਹੁਣ ਜਿਹੜੇ ਫੀਲਡ ਵਿੱਚ ਰਹਿੰਦਾ ਉਹਨਾਂ ਦਾ ਕੰਮ ਹੈ ਜਿਹੜੇ ਤਰੀਕੇ ਨਾਲ ਕਰ ਰਿਹਾ। ਪਰ ਉਹ ਕਹਿੰਦਾ ਮੈਂ ਉਹੀ ਚੀਜ਼ ਲਿਖਾਂ ਜਿਹੜੀ ਚੀਜ਼ ਮੈਨੂੰ ਵਧੀਆ ਲੱਗੇ। ਉਹਨੇ ਇਹ ਕਹੀ ਗੱਲ ਕਹੀ, ਕਹਿੰਦਾ ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ ਹੈ ਮੈਂ ਉਹੀ ਲਿਖਦਾ, ਮੈਂ ਦੂਜੀ ਲਿਖਦਾ ਨਹੀਂ, ਕਿਸੇ ਦੇ ਕਹੇ ਕਹੇ ਨਹੀਂ ਲਿਖਦਾ। ਹਾਲਾਂਕਿ ਉਹਨੇ ਨਾ ਜਿਹੜਾ ਗਾਣਾ ਲਿਖਿਆ ਲਿਖਿਆ ਉਹਨੇ ਬਿੱਲੋ ਬੱਗੇ ਬਿੱਲੇ ਬੱਗਿਆਂ ਦਾ ਕੀ ਕਰੇਂਗੀ, ਕਾਲੇ ਜਿਹੇ ਰੰਗ ਦੀ ਸ਼ੌਕੀਨਣ ਕੁੜੀ ਦੂਰ ਦੂਰ ਜਾ ਮੇਰੇ ਕਾਲੇ ਅੰਗ ਤੋਂ ਕਾਲੇ ਰੰਗ ਤੋਂ। ਇਹ ਗਾਣੇ ਵਿੱਚ ਉਹਨੇ ਇਹ ਲਿਖਿਆ ਕਿ ਤੇਰੀ ਖਾਤਰ ਦਰਗਾਹ ਤੇ ਮੇਲਾ ਲਗਾ ਦਿਆਂਗੇ, ਤੂੰ ਆਈ ਉੱਥੇ, ਨਾਲੇ ਸਹੁਰਿਆਂ ਦਾ ਪਿੰਡ ਦੇਖ ਲਈਂ, ਨਾਲੇ ਭੰਗ ਵਾਲੇ ਪਕੌੜੇ ਛਕ ਲਈਂ। ਇਦਾਂ ਦੀ ਗੱਲ ਉਹਨੇ ਕਹੀ ਹੈ, ਨਾਲੇ ਉਹਨੇ ਕਿਰਪਾ ਦੀ ਗੱਲ ਕਹੀ ਹੈ ਆਪਣੇ ਗਾਣੇ ਵਿੱਚ। ਪਰ ਉਹਨੇ ਆਪਣੀ ਸੋਚ ਵਿਚਾਰ ਦੱਸੀ ਹੈ ਵੀ ਮੈਂ ਕਿੱਥੇ ਖੜਾ। ਤੇ ਇਹ ਦੁਨੀਆ ਦਾ ਦਸਤੂਰ ਹੈ, ਦੁਨੀਆ ਸੱਚ ਸੁਣਨਾ ਨਹੀਂ ਚਾਹੁੰਦੀ। ਇੱਥੇ ਕਾਕਾ ਨਹੀਂ, ਕਾਕਾ ਤਾਂ ਕੁਝ ਵੀ ਨਹੀਂ, ਉਹ ਤਾਂ ਇੱਕ ਮਾਮੂਲੀ ਜਿਹਾ ਸਿੰਗਰ ਹੈ ਤੇ ਉਹ ਪੜ੍ਹਿਆ ਲਿਖਿਆ ਹੈ, ਵੀਹ ਤੀਹ ਕਰੋੜ ਰੁਪਈਆ ਉਹਦੇ ਕੋਲੇ ਹੋਊਗਾ, ਹੋਰ ਆ ਜਾਊਗਾ, ਉਹ ਤਾਂ ਇੰਨਾ ਕੁ ਬੰਦਾ ਹੈ। ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਧਰਮ ਪਰਿਵਰਤਨ ਦੇ ਲਈ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਤਾ। ਔਰੰਗਜ਼ੇਬ ਕੌਣ ਸੀ? ਉਹ ਇਹੀ ਕਹਿੰਦਾ ਸੀ ਮੈਂ ਧਰਮੀ ਹਾਂ, ਮੈਂ ਇਸਲਾਮ ਨੂੰ ਫੈਲਾਉਣਾ। ਤੇ ਮੌਤ ਦੇ ਘਾਟ ਕਿਹਨੂੰ ਉਤਾਰਿਆ? ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ। ਜਹਾਂਗੀਰ ਦੇ ਕਹਿਣ ਮੁਤਾਬਕ ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬਹਾਇਆ ਗਿਆ। ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਸਾਹਮਣੇ ਗੁਰੂ ਤੇਗ ਪਾਤਸ਼ਾਹ ਸ਼ਹੀਦ ਕੀਤੇ ਗਏ। ਇਹ ਕੌਣ ਨੇ ਜਿਹੜੇ ਕਹਿੰਦੇ ਅਸੀਂ ਕੱਟੜ ਮਜ਼੍ਹਬੀ ਹਾਂ, ਮਤਲਬ ਅਸੀਂ ਇਸਲਾਮ ਇਸਲਾਮ ਨੂੰ ਮੰਨਦੇ ਹਾਂ? ਇਹ ਉਹ ਲੋਕ ਨੇ। ਇਹ ਤਾਂ ਬਾਬੇ ਨਾਨਕ ਨੂੰ ਗਾਲਾਂ ਕੱਢਦੇ ਰਹੇ ਨੇ ਲੋਕ। ਕੀ ਇਹ ਸਾਬਤ ਕਰੋਗੇ ਵੀ ਬਾਬਾ ਨਾਨਕ ਰੱਬ ਨੂੰ ਮੰਨਦਾ ਸੀ? ਇਹ ਸਾਬਤ ਕਰੋਗੇ? ਗੁਰਬਾਣੀ ਵਿੱਚੋਂ ਤੁਸੀਂ ਦਲੀਲਾਂ ਦਿਓਗੇ? ਕੱਲ ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਹਿਤਾ ਜੀ ਜੇ ਰੱਬ ਨੂੰ ਨਹੀਂ ਮੰਨਦੇ ਤਾਂ ਮੂਲ ਮੰਤਰ ਪੜ੍ਹ ਲਿਓ। ਤੇ ਮੈਨੂੰ ਪੁੱਛ ਲਿਆ, ਮੈਂ ਕਿਹਾ ਪੜ੍ਹੀ। ਉਹਨੇ ਪੜ੍ਹਨਾ ਸ਼ੁਰੂ ਕਰਤਾ, ਅਜੂਨੀ ਸੈਭੰ ਇਕੱਠਾ ਕਰਤਾ, ਹਾਲਾਂਕਿ ਸ਼ਬਦ ਵੱਖਰੇ ਵੱਖਰੇ ਆ। ਉਹਦਾ ਟੀਕਾ ਪੜ੍ਹ ਕੇ ਦੇਖ ਲਿਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਦਾਂ ਵਿਸ਼ਰਾਮ ਲੱਗਦੇ ਆ।
ਇਹ ਮੱਤੇ ਮਤਨ ਦੇ ਬੰਦੇ ਮੂਲ ਮੰਤਰ ਵਿੱਚ ਗੁਣ ਦੱਸੇ ਗਏ ਨੇ ਵੀ ਰੱਬ ਦੇ ਗੁਣ ਕਿਹੋ ਜਿਹੇ, ਵੀ ਰੱਬ ਕਿਹੋ ਜਿਹਾ, ਵੀ ਰੱਬ ਦੇ ਗੁਣ ਕਿਹੋ ਜਿਹੇ ਨੇ। ਉਹੇ ਜਿਹੇ ਗੁਣ ਇੱਕ ਮਨੁੱਖ ਵਿੱਚ ਹੋਣਗੇ ਤਾਂ ਉਹ ਰੱਬ ਨੂੰ ਮੰਨਦਾ। ਉਹਦੇ ਵਿੱਚ ਇਹ ਅਰਥ ਸਿੰਪਲ ਹੀ ਅਰਥ ਨੇ, ਕੋਈ ਉਹਦੇ ਵਿੱਚ ਗੁੰਝਲ ਨਹੀਂ ਹੈਗੀ, ਕੋਈ ਭੁਲੇਖਾ ਨਹੀਂ ਰੱਖਿਆ ਗੁਰੂ ਪਾਤਸ਼ਾਹ ਨੇ। ਸਿੰਪਲ ਅਰਥ ਕਰਦੇ ਵੀ ਜੇ ਤੁਸੀਂ ਰੱਬ ਨੂੰ ਮੰਨਦੇ ਹੋ ਤਾਂ ਰੱਬ ਦੇ ਵਿੱਚ ਆਹ ਗੁਣ ਨੇ ਵੀ ਉਹ ਇੱਕ ਹੈ, ਉਹਦਾ ਸਾਰਾ ਪਸਾਰਾ ਹੈ, ਸਦੀਵੀ ਹੋਂਦ ਵਾਲਾ ਹੈ ਤੇ ਉਹ ਜੂਨਾਂ ਤੋਂ ਰਹਿਤ ਹੈ, ਉਹ ਆਪਣੇ ਆਪ ਪੈਦਾ ਹੋਇਆ ਪ੍ਰਕਾਸ਼ ਉਹਦਾ, ਉਹ ਨਿਰਭਉ ਹੈ, ਡਰਦਾ ਨਹੀਂ, ਉਹ ਨਿਰਵੈਰ ਹੈ, ਕਿਸੇ ਨਾਲ ਉਹਦਾ ਬੈਰ ਨਹੀਂ। ਇਹ ਸਿੰਪਲ ਜਿਹਾ ਅਰਥ ਹੈ ਵੀ ਇਦਾਂ ਦੇ ਗੁਣ ਜੇ ਕਿਸੇ ਮਨੁੱਖ ਦੇ ਵਿੱਚ ਆ ਜਾਣ ਤੇ ਉਹਦੀ ਵੀ ਇਹ ਅਵਸਥਾ ਹੈ, ਇਹ ਬਿਆਨ ਕੀਤਾ ਗਿਆ। ਇਹ ਮੂਲ ਮੰਤਰ ਜਿੰਨੇ ਵੀ ਰਾਗ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਹੁੰਦੇ ਆ, ਸਭ ਤੋਂ ਪਹਿਲਾਂ ਰਾਗ ਦੇ ਸਾਹਮਣੇ ਲਿਖ ਕੇ ਰੱਖ ਦਿੱਤਾ ਗਿਆ, ਕਿਉਂਕਿ ਕੋਈ ਭੁਲੇਖਾ ਨਾ ਖਾ ਜੇ ਵੀ ਜਿਹੜੇ ਰੱਬ ਦੀ ਗੱਲ ਮੈਂ ਸ਼ਬਦ ਵਿੱਚ ਕਰ ਰਿਹਾ ਵੀ ਉਹ ਰੱਬ ਦੇ ਵਿੱਚ ਕਿਹੋ ਜਿਹੇ ਗੁਣ ਨੇ, ਤਾਂ ਕਰਕੇ ਮੂਲ ਮੰਤਰ ਸਾਰੇ ਰਾਗਾਂ ਦੇ ਮੂਹਰੇ ਰੱਖਿਆ ਗਿਆ। ਚਲੋ ਇਹ ਨਹੀਂ ਵੀ ਮੈਂ ਗੱਲ ਤਾਂ ਇਹ ਕਰਨ ਲੱਗਾ ਸੀ ਵੀ ਜਿਹੜੇ ਬੰਦੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਆ ਨਾ, ਉਹਨਾਂ ਬੰਦਿਆਂ ਨੇ ਇੱਕ ਇੰਨੀ ਗੱਲ ਤੇ ਗਾਲਾਂ ਕੱਢਤੀਆਂ ਕਿ ਕਾਕਾ ਤਾਂ ਰੱਬ ਨੂੰ ਮੰਨਦਾ ਨਹੀਂ, ਨਾਸਤਿਕ ਹੈ। ਕੱਲਾ ਕਾਕਾ ਨਹੀਂ, ਇੱਥੇ ਬਹੁਤ ਲੋਕ ਹੈ ਜਿਹੜੇ ਰੱਬ ਨੂੰ ਮੰਨਦੇ ਨਹੀਂ। ਅਸੀਂ ਕੀ ਉਹਨਾਂ ਨੂੰ ਮਨਾਉਣਾ? ਮੰਨ ਲਓ ਗੱਲ, ਜੇ ਤੁਹਾਡੇ ਕਹੇ ਕੋਈ ਕਹਿ ਦਊ ਵੀ ਮੈਂ ਰੱਬ ਨੂੰ ਮੰਨਦਾ, ਫਿਰ ਤੁਸੀਂ ਉਹ ਤੁਹਾਨੂੰ ਵਿਸ਼ਵਾਸ ਹੋ ਜਾਊਗਾ? ਆ ਜਿਹੜੇ ਕਹਿੰਦੇ ਅਸੀਂ ਸਿੱਖ ਹਾਂ, ਕੱਲ੍ਹ ਈਸਾਈ ਬਣ ਗਏ, ਪਰਸੋਂ ਨੂੰ ਹਿੰਦੂ ਬਣ ਜਾਣਗੇ, ਚੌਥੇ ਨੂੰ ਮੁਸਲਮਾਨ ਬਣ ਜਾਣਗੇ, ਪੰਜਵੇਂ ਨੂੰ ਸਾਰਾ ਕੁਛ ਛੱਡ ਦੇਣਗੇ, ਫਿਰ ਉਹਨਾਂ ਦੇ ਵਿਸ਼ਵਾਸ ਹੈ ਕੋਈ? ਆ ਬੀਬੀ ਸਾਡੀ ਗਈ ਸੀ ਇੱਥੋਂ, ਉਹ ਗਈ ਸੀ ਸਿੱਖ ਜਥੇ ਵਿੱਚ, ਪਾਕਿਸਤਾਨ ਗਈ ਸੀ, ਉੱਥੇ ਇੱਕ ਝੁੱਡੂ ਨਾਲ ਵਿਆਹ ਕਰਾ ਕੇ ਨਿਕਾਹ ਪੜ੍ਹਾ ਕੇ ਉਹ ਮੁਸਲਮਾਨ ਬਣ ਗਈ। ਕੀ ਇਸਲਾਮ ਵਾਲਿਆਂ ਨੂੰ ਵਿਸ਼ਵਾਸ ਹੋ ਗਿਆ ਵੀ ਇਹ ਮੁਸਲਮਾਨ ਬਣ ਗਈ? ਵਿਸ਼ਵਾਸ ਹੋ ਗਿਆ ਨਾ? ਜਾਂ ਅਸੀਂ ਇਹ ਕਹਿ ਲਈਏ ਵੀ ਉਹ ਪਹਿਲਾਂ ਸਿੱਖ ਸੀ? ਇਹਨਾਂ ਗੱਲਾਂ ਦਾ ਕੋਈ ਮਾਇਨਾ ਹੈਗਾ ਇਸ ਮੈਟਰ ਦੇ ਵਿੱਚ? ਬਿਲਕੁਲ ਨਹੀਂ। ਇਹ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਹੈ, ਵਿਚਾਰ ਹੈ, ਉਹਦਾ ਮੰਨਣ ਦਾ, ਸਮਝਣ ਦਾ ਨਜ਼ਰੀਆ ਹੈਗਾ। ਪਰ ਮੈਂ ਗੱਲ ਜਿਹੜੀ ਕੀਤੀ ਹੈ ਨਾ, ਉਹ ਇਹ ਕੀਤੀ ਹੈ ਵੀ ਜਿਹੜੇ ਬੰਦੇ ਕਹਿੰਦੇ ਜਿਹੜੇ ਬੰਦੇ ਕਹਿੰਦੇ ਅਸੀਂ ਰੱਬ ਦੇ ਨੇੜੇ ਆ, ਅਸੀਂ ਰੱਬ ਨੂੰ ਮੰਨਦੇ ਆ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਤਾਂ ਫਿਰ ਇਹ ਵੀ ਮੰਨ ਲਓ ਵੀ ਜੇ ਕਾਕੇ ਨੇ ਕਹਿਤਾ ਵੀ ਮੈਂ ਰੱਬ ਨੂੰ ਮੰਨਦਾ ਨਹੀਂ, ਫਿਰ ਉਹ ਵੀ ਉਹਨੇ ਹੁਕਮ ਵਿੱਚ ਹੀ ਕਿਹਾ। ਗੱਲ ਤਾਂ ਇੱਥੇ ਹੁਕਮ ਦੀ ਹੈ ਨਾ। ਗੁਰੂ ਪਾਤਸ਼ਾਹ ਕਹਿੰਦੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਫਿਰ ਜੇ ਸਾਰੇ ਕਾਸੇ ਨੂੰ ਹੁਕਮ ਮੰਨਦੇ ਹੋ, ਫਿਰ ਇਹ ਮੰਨ ਲਓ ਵੀ ਵੀ ਕਾਕੇ ਨੇ ਕਹਿਤਾ ਮੈਂ ਰੱਬ ਨੂੰ ਮੰਨਦਾ ਨਹੀਂ, ਵੀ ਹੁਕਮ ਵਿੱਚ ਕਹਿਤਾ। ਤੁਸੀਂ ਤਾਂ ਇਹ ਯਕੀਨ ਕਰੋ ਨਾ, ਤੁਹਾਡੇ ਕਹਿਣ ਵਾਲੇ ਮੰਨਣਾ ਨਹੀਂ। ਹੁਣ ਤਾਂ ਸ਼ਰੇਆਮ ਕਹਿਤਾ, ਉਹ ਕਹਿੰਦਾ ਮੈਨੂੰ ਕੋਈ ਚੇਂਜ ਕਰਨ ਵਾਲਾ ਨਹੀਂ, ਸ਼ਰੇਆਮ ਕਹਿਤਾ ਅਗਲੇ ਨੇ।
ਤੇ ਪਰ ਸਾਡੀ ਮਾਨਸਿਕਤਾ ਕਿੱਥੇ ਖੜੀ ਹੈ, ਸਾਡਾ ਲੈਵਲ ਕਿੱਥੋਂ ਤੱਕ ਗਿਰ ਚੁੱਕਾ ਹੈ ਵੀ ਅਸੀਂ ਆਪਣੇ ਆਪ ਨੂੰ ਇਹ ਮੰਨਿਆ ਵੀ ਅਸੀਂ ਸਿਆਣੇ ਆ, ਅਸੀਂ ਭਲੇ ਮਾਨਸ ਹਾਂ, ਜਿੰਨੀ ਦੁਨੀਆ ਦੀ ਅਕਲ ਹੈ ਵੀ ਸਾਡੇ ਕੋਲੇ ਹੈ। ਪਰ ਉਹ ਅਕਲਮੰਦ ਬੰਦਿਆਂ ਨੇ, ਰੱਬ ਨੂੰ ਜਪਣ ਵਾਲਿਆਂ ਨੇ, ਰੱਬ ਨੂੰ ਮੰਨਣ ਵਾਲਿਆਂ ਨੇ, ਇੱਕ ਛੋਟੇ ਜਿਹੇ ਬੰਦੇ ਨੇ ਕਹਿਤਾ ਕਿ ਮੈਂ ਰੱਬ ਨੂੰ ਮੰਨਦਾ ਨਹੀਂ, ਉਹਨੂੰ ਗਾਲਾਂ ਕੱਢ ਕੱਢ ਕੇ ਹਨੇਰੀ ਠਾਤੀ ਫੇਸਬੁੱਕ ਤੇ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।